ਨਹੀਂ ਵੀਰ ਜੀ, ਏਦਾਂ ਨਹੀਂ ਹੋ ਸਕਦਾ।
ਆਹ ਦੇਖੋ ਜੇ, ਜਪ ਦੇ ਪੈਰ ਵਿੱਚ ਔਂਕੜ ਹੈ।
ਫੇਰ ਇਸ ਦਾ ਮਤਲਬ ਕੀ ਹੋਇਆ?
ਇਸ ਦਾ ਮਤਲਬ ਹੈ ਕਿ ਜਪ ਨਾਮ ਹੈ, ਭਾਵ ਇੱਥੋਂ ਜਪਜੀ ਸਾਹਿਬ ਦੀ ਬਾਣੀ ਸ਼ੁਰੂ ਹੁੰਦੀ ਹੈ। ਫੇਰ ਮੂਲ ਮੰਤਰ ਇਸ ਤੋਂ ਅੱਗੇ ਕਿਵੇਂ ਹੋ ਸਕਦਾ ਹੈ?
ਅਸੀਂ ਨਹੀਂ ਮੰਨਦੇ ਇਹਨਾਂ ਮਾਤਰਾ ਨੂੰ। ਮੂਲ ਮੰਤਰ ਤਾਂ ਹੋਸੀ ਭੀ ਸੱਚ ਤੱਕ ਹੈ।
ਨਹੀਂ ਸਿੰਘ ਸਾਹਿਬ, ਇਹ ਸ਼ਲੋਕ ਹੈ। ਜਿਵੇਂ ਹੋਰ ਬਾਣੀਆਂ ਵਿੱਚ ਪਹਿਲਾ ਸ਼ਲੋਕ ਆਉਂਦਾ ਹੈ, ਮੂਲ ਮੰਤਰ ਗੁਰਪ੍ਰਸਾਦ ਤੇ ਸਮਾਪਤ ਹੋ ਜਾਂਦਾ ਹੈ।
ਬਾਈ, ਕੀ ਬਹਿਸ ਛੇੜ ਲਈ?
ਵੀਰ ਜੀ, ਤੁਸੀਂ ਦੱਸੋ, ਮੂਲ ਮੰਤਰ ਕਿੱਥੋਂ ਤੱਕ ਹੈ?
ਭਾਈ ਸਾਹਿਬ, ਤੁਸੀਂ ਮੂਲ ਮੰਤਰ ਦਾ ਕਿੰਨਾ ਅਭਿਆਸ ਕਰਦੇ ਹੋ?
ਬਸ ਜੀ, ਜਪਜੀ ਸਾਹਿਬ ਦੇ ਪਾਠ ਨਾਲ ਹੀ ਕਰੀਦਾ ਹੈ, ਫੇਰ ਕਿੱਥੇ ਹੁੰਦਾ ਹੈ?
ਤੇ ਭਾਈ ਸਾਹਿਬ ਤੁਸੀਂ?
ਬਸ ਉਹੀ ਜਪਜੀ ਸਾਹਿਬ ਦੇ ਪਾਠ ਤੱਕ ਹੀ ਜੀ।
ਦੇਖੋ, ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਆਪਾਂ ਕੇਵਲ ਇਸ ਨੂੰ ਬਹਿਸ ਦਾ ਮੁੱਦਾ ਬਣਾਇਆ ਹੋਇਆ ਹੈ। ਗੁਰਬਾਣੀ ਤਾਂ ਗੁਰੂ ਸਾਹਿਬ ਜੀ ਨੇ ਲਿਖੀ ਹੋਈ ਹੈ ਤੇ ਉਹੀ ਜਾਣਦੇ ਹਨ। ਗੁਰਸਿੱਖ ਨੂੰ ਗੁਰਬਾਣੀ ਵਿਚਾਰਨ ਦਾ ਪੂਰਾ ਹੱਕ ਹੈ, ਪਰ ਕਿਉਂਕਿ ਇਹ ਇੱਕ ਅਥਾਹ ਸਾਗਰ ਹੈ, ਆਪਾਂ ਇਸ ਤੇ ਕੋਈ ਦਾਅਵਾ ਨਹੀਂ ਕਰ ਸਕਦੇ। ਗੁਰਸਿੱਖਾਂ ਨਾਲ ਵਿਚਾਰ ਵੀ ਕਰਨੀ ਚਾਹੀਦੀ ਹੈ, ਪਰ ਬਹਿਸ ਨਹੀਂ। ਬਹਿਸ ਨਾਲ ਕੇਵਲ ਫਿੱਕ ਹੀ ਪੈਂਦੀ ਹੈ। ਬਾਕੀ ਰਹੀ ਗੱਲ ਪਾਠ ਦੀ, ਜਿੰਨਾ ਦਿਲ ਕਰਦਾ ਹੈ ਕਰੋ, ਯਕੀਨਨ ਜ਼ਿਆਦਾ ਕਰਨ ਨਾਲ ਕੋਈ ਨੁਕਸਾਨ ਨਹੀਂ ਹੋਵੇਗਾ।
ਵੀਰ ਜੀ, ਤੁਸੀਂ ਠੀਕ ਕਹਿ ਰਹੇ ਹੋ। ਅਸੀਂ ਵੀ ਬਸ ਸੁਣੀ ਸੁਣਾਈ ਬਹਿਸ ਵਿੱਚ ਹੀ ਪੈ ਗਏ।
ਬਿਲਕੁਲ, ਅਭਿਆਸ ਤਾਂ ਅਸੀਂ ਕੋਈ ਕਰਦੇ ਨਹੀਂ। ਜਿੰਨਾ ਚਿਰ ਬਹਿਸ ਨੂੰ ਲਾਇਆ ਹੈ, ਕਿਤੇ ਪਾਠ ਹੀ ਕਰ ਲਿਆ ਹੁੰਦਾ ਤਾਂ ਗੁਰੂ ਸਾਹਿਬ ਨੇ ਆਪ ਹੀ ਸੋਝੀ ਪਾ ਦੇਣੀ ਸੀ ਕਿ ਮੂਲ ਮੰਤਰ ਕਿੱਥੋਂ ਤੱਕ ਹੈ।
ਸ਼ੁਕਰ ਹੈ। ਵਿਚਾਰ ਅਤੇ ਬਹਿਸ ਵਿੱਚ ਫਰਕ ਸਮਝਣਾ ਚਾਹੀਦਾ ਹੈ। ਵਿਚਾਰ ਨਾਲ ਗੁਰੂ ਸਾਹਿਬ ਅਤੇ ਗੁਰਬਾਣੀ ਨਾਲ ਪਿਆਰ ਵੱਧਦਾ ਹੈ ਤੇ ਬਹਿਸ ਨਾਲ ਬਸ ਕੇਵਲ ਵਖਰੇਵਾਂ।